ਜਿਲ੍ਹਾ ਪੁਲਿਸ ਮੁਖੀ ਸ਼੍ਰੀ ਗੁਲਨੀਤ ਸਿੰਘ ਖੁਰਾਣਾ ਆਈ.ਪੀ.ਐਸ ਸਾਹਿਬ ਜੀ ਦੇ ਹੁਕਮ ਅਨੁਸਾਰ ਪਿਛਲੇ ਸਮੇਂ ਦੌਰਾਨ ਇਸ ਜ਼ਿਲ੍ਹਾ ਅੰਦਰ ਚੋਰੀ ਦੀਆਂ ਹੋਈਆਂ ਵਾਰਦਾਤਾਂ ਨੂੰ ਟਰੇਸ ਕਰਨ ਲਈ ਰੁਪਿੰਦਰ ਕੌਰ ਸਰਾ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਰੂਪਨਗਰ ਦੀ ਸੁਪਰਵਿਜ਼ਨ ਹੇਠ ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ਸ਼੍ਰੀ ਮਨਵੀਰ ਸਿੰਘ ਬਾਜਵਾ ਪੀ ਪੀ ਐਸ ਡੀ ਐਸ ਪੀ ਡੀ, ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਰੂਪਨਗਰ, ਹਰਪਿੰਦਰ ਕੌਰ ਗਿੱਲ ਪੀ ਪੀ ਐਸ, ਮੁੱਖ ਅਫਸਰ ਥਾਣਾ ਸਦਰ ਰੂਪਨਗਰ, ਮੁੱਖ ਅਫਸਰ ਥਾਣਾ ਸਿਟੀ ਰੂਪਨਗਰ ਅਤੇ ਇੰਚਾਰਜ ਸੀ ਆਈ ਏ ਸਟਾਫ ਰੂਪਨਗਰ ਮੈਂਬਰ ਹਨ। ਗੁਰਜਿੰਦਰ ਸਿੰਘ ਪੁੱਤਰ ਰਘਵੀਰ ਸਿੰਘ ਵਾਸੀ ਕੀਰਤਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਦੀ ਮਿਤੀ ਛੇ ਅੱਠ ਦੋ ਹਜ਼ਾਰ ਚੌਵੀ ਨੂੰ ਜੇਸੀਬੀ ਮਸ਼ੀਨ ਪਿੰਡ ਨੰਗੋਲੀ, ਜ਼ਿਲ੍ਹਾ ਰੂਪਨਗਰ ਤੋਂ ਚੋਰੀ ਹੋਣ ਤੇ ਮੁਕੱਦਮਾ ਨੰਬਰ ਬਹੱਤਰ ਮਿਤੀ ਚੌਵੀ ਅੱਠ ਦੋ ਹਜ਼ਾਰ ਚੌਵੀ ਧਾਰਾ ਤਿੰਨ ਸੌ ਤਹਿਤ ਬੀਐਨਐਸ ਥਾਣਾ ਸਦਰ ਰੂਪਨਗਰ ਬਰਖਲਾਫ ਨਾਮਲੂਮ ਵਿਅਕਤੀਆਂ ਤੇ ਦਰਜ ਕੀਤਾ ਗਿਆ ਸੀ ਅਤੇ ਰਮਨ ਸ਼ਰਮਾ ਪੁੱਤਰ ਲੇਟ ਸੁਰਿੰਦਰਪਾਲ ਵਾਸੀ ਮਕਾਨ ਨੰਬਰ ਉੱਨੀ ਅਠਤਾਲੀ, ਵਾਰਡ ਨੰਬਰ ਸੱਤ, ਅਲੀ ਮੁਹੱਲਾ ਰੂਪਨਗਰ, ਥਾਣਾ ਸਿਟੀ ਰੂਪਨਗਰ ਦੀ ਹਿੰਦਾਂਸ਼ੀ ਮੋਬਾਈਲ ਸ਼ਾਪ ਦੀ ਦੁਕਾਨ ਵਿੱਚ ਸਟੋਰ ਤੋੜ ਕੇ ਇਲੈਕਟ੍ਰੋਨਿਕ ਦਾ ਸਮਾਨ ਅਤੇ ਮੋਬਾਈਲ ਚੋਰੀ ਹੋਣ ਤੇ ਮੁਕੱਦਮਾ ਨੰਬਰ ਇੱਕ ਸੌ ਬਹੱਤਰ ਮਿਤੀ ਚੌਵੀ ਅੱਠ ਦੋ ਹਜ਼ਾਰ ਚੌਵੀ ਧਾਰਾ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਬੀਐਨਐਸ ਥਾਣਾ ਸਿਟੀ ਰੂਪਨਗਰ ਬਰਖਲਾਫ ਨਾਮਲੂਮ ਵਿਅਕਤੀਆਂ ਤੇ ਦਰਜ ਰਜਿਸਟਰ ਕੀਤੇ ਗਏ ਸਨ। ਅੱਜ ਮਿਤੀ ਇੱਕ ਨੌ ਦੋ ਹਜ਼ਾਰ ਚੌਵੀ ਨੂੰ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਰੂਪਨਗਰ ਵੱਲੋਂ ਸਾਰੇ ਸਿੱਟ ਮੈਂਬਰਾਂ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਇਹਨਾਂ ਚੋਰੀਆਂ ਨੂੰ ਟਰੇਸ ਕਰਨ ਲਈ ਹੁਣ ਤੱਕ ਦੇ ਕੀਤੇ ਉਪਰਾਲਿਆਂ ਬਾਰੇ ਜਾਇਜ਼ਾ ਲਿਆ ਗਿਆ। ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਅਤੇ ਅਮਨ ਕਾਨੂੰਨ ਨੂੰ ਕਾਇਮ ਰੱਖਣ ਦੇ ਮਕਸਦ ਨਾਲ ਦੇਰ ਰਾਤ ਦੀਆਂ ਗਸ਼ਤਾਂ ਪੈਟਰੋਲਿੰਗ ਵਧਾ ਦਿੱਤੀਆਂ ਗਈਆਂ ਹਨ। ਇਨ੍ਹਾਂ ਚੋਰੀਆਂ ਦੀ ਵਾਰਦਾਤਾਂ ਨੂੰ ਟਰੇਸ ਕਰਨ ਲਈ ਸੀਸੀਟੀਵੀ ਕੈਮਰਿਆਂ ਦਾ ਨਿਰੀਖਣ ਕੀਤਾ ਗਿਆ ਅਤੇ ਵੱਧ ਤੋਂ ਵੱਧ ਸ਼ੱਕੀ ਪੁਰਸ਼ਾਂ ਨੂੰ ਸ਼ਾਮਲ ਤਫਤੀਸ਼ ਕਰਕੇ ਡੂੰਘਾਈ ਨਾਲ ਪੁੱਛ ਪੜਤਾਲ ਕਰਨ ਅਤੇ ਟੈਕਨੀਕਲ ਮਦਦ ਹਾਸਲ ਕਰਕੇ ਉਪਰੋਕਤ ਚੋਰੀਆਂ ਅਤੇ ਇਸ ਤੋਂ ਇਲਾਵਾ ਹੋਰ ਗੁੰਮਨਾਮ ਚੋਰੀਆਂ ਨੂੰ ਪਹਿਲ ਦੇ ਆਧਾਰ ਤੇ ਟਰੇਸ ਕਰਨ ਲਈ ਖੁਫੀਆ ਸੋਰਸ ਕਾਇਮ ਕਰਨ ਅਤੇ ਸ਼ੱਕੀ ਵਿਅਕਤੀਆਂ ਤੇ ਰੇਡ ਕਰਨ ਸੰਬੰਧੀ ਟਾਸਕ ਦੇ ਕੇ ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ ਦਾ ਗਠਨ ਕੀਤਾ ਗਿਆ ਅਤੇ ਸਿੱਟ ਮੈਂਬਰਾਂ ਨੂੰ ਲੋੜੀਂਦੇ ਦਿਸ਼ਾ ਨਿਰਦੇਸ਼।